ਕੀ ਹਾਲ ਨੇ ਜੀ? ਉਮੀਦ ਕਰਦਾ ਬਿਲਕੁਲ ਠੀਕ ਹੋਵੋਗੇ। ਤਾਂ ਰਾਜੇ, ਅੱਜ ਤੁਹਾਡੇ ਵਾਸਤੇ ਲੈ ਕੇ ਆਇਆ ਇੱਕ ਨਵੀਂ ਭਰਤੀ, ਜਿਹੜੀ ਕਿ ਡਾਕ ਵਿਭਾਗ ਦੇ ਵਿੱਚ ਭਰਤੀ ਹੈ। ਕੁੱਲ ਪੋਸਟਾਂ ਰਾਜੇ ਇਹਦੀਆਂ ਹੈਗੀਆਂ 21,413 ਗੀਆਂ ਕੁੱਲ ਪੋਸਟਾਂ, ਤਾਂ ਕਰਕੇ ਮੈਂ 21,400 ਪਲੱਸ ਲਿਖਿਆ ਹੋਇਆ ਹੈਗਾ। ਨਵੀਂ ਭਰਤੀ ਹੈ ਸੋਹਣਿਓ, ਆਨਲਾਈਨ ਫਾਰਮ ਇਹਦੇ ਸਟਾਰਟ ਹੋ ਚੁੱਕੇ ਆ। ਕਿੰਨੀ ਕੁਆਲੀਫਿਕੇਸ਼ਨ ਹੈ, ਕਿੰਨੇ ਫਾਰਮ ਹੈ, ਸਾਰਾ ਕੁਝ ਤੁਹਾਨੂੰ ਮੈਂ ਵੀਡੀਓ ਦੇ ਵਿੱਚ ਦੱਸਦਾ। ਕੁਆਲੀਫਿਕੇਸ਼ਨ ਰਾਜੇ ਹੈਗੀ ਇਹਦੀ ਸੀਨੀਅਰ ਸੈਕੰਡਰੀ 10ਵੀਂ, ਠੀਕ ਹੈ ਜੀ। ਆਖਰੀ ਮਿਤੀ ਹੈਗੀ ਇਹਦੀ 3 ਮਾਰਚ 2024। ਪੋਸਟਾਂ ਦੇ ਵਿੱਚ ਦੋ ਤਰ੍ਹਾਂ ਦੀਆਂ ਰਾਜੇ, ਠੀਕ ਹੈ ਜੀ, ਡਾਕ ਸੇਵਕ ਦੀ ਅਤੇ ਇੱਕ ਪੋਸਟ ਹੋਰ ਹੈ। ਬਾਕੀ ਰਾਜੇ, ਪੰਜਾਬ ਦੇ ਜੇਕਰ ਤੁਸੀਂ ਕਿਸੇ ਵੀ ਪੇਪਰ ਦੀ ਤਿਆਰੀ ਕਰਨੀ ਹੈ ਜਾਂ ਕਿਸੇ ਵੀ ਨੌਕਰੀ ਦੀ ਜਿਹੜੀ ਜੈਨੂਅਨ ਭਰਤੀ ਹੈ ਉਹਦੀ ਅਪਡੇਟ ਚਾਹੀਦੀ ਹੈ, ਤਾਂ ਤੁਸੀਂ ਆਪਣੇ ਚੈਨਲ ਨੂੰ ਸਬਸਕ੍ਰਾਈਬ ਕਰਕੇ ਰੱਖ ਸਕਦੇ ਹੋ ਤੇ ਆਪਣੇ ਰਾਜੇ ਐਪ ਤੋਂ ਤੁਸੀਂ ਪੇਪਰਾਂ ਦੀ ਤਿਆਰੀ ਵੀ ਕਰ ਸਕਦੇ ਹੋ। ਆਹ ਰਾਜੇ ਆਪਣੀ ਐਪ ਹੈਗੀ ਦੀਪ ਭੁੱਲਰ ਐਜੂਕੇਸ਼ਨ ਦਾ, ਪਲੇ ਸਟੋਰ ਤੋਂ ਡਾਊਨਲੋਡ ਕਰ ਸਕਦੇ ਹੋ। ਜਿਨ੍ਹਾਂ ਬੱਚਿਆਂ ਕੋਲੇ ਆਈਫੋਨ ਆ, ਉਹਨਾਂ ਨੇ ਐਪ ਡਾਊਨਲੋਡ ਕਰਨੀ ਹੈ ਕਲਾਸ ਪਲੱਸ, ਤੇ ਕਲਾਸ ਪਲੱਸ ਕੋਡ ਵੀ ਫਿਲ ਕਰਨਾ XXRAM। ਆਪਣੇ ਕੋਲੇ ਰਾਜੇ ਪੰਜਾਬ ਪੁਲਿਸ ਦਾ ਬੈਚ ਚੱਲ ਰਿਹਾ 2025 ਵਾਲਾ, ਪਟਵਾਰੀ ਤੇ ਆਲ ਪੰਜਾਬ ਐਗਜ਼ਾਮ, ਜਿਹਦੇ ਵਿੱਚ ਤੁਹਾਡੇ ਗਰੁੱਪ ਡੀ ਦੇ ਪੇਪਰ ਵੀ ਕਵਰ ਹੋਣਗੇ, ਰੇਲਵੇ ਦੇ, ਬਾਕੀ ਤੁਸੀਂ ਹੋਰ ਵੀ ਕੋਈ ਐਗਜ਼ਾਮ ਲੈਣਾ, ਸਾਰੇ ਵੀ ਕਵਰ ਹੋਣਗੇ ਇਹਦੇ ਵਿੱਚ, ਠੀਕ ਹੈ ਜੀ। ਮਿਲੂਗਾ ਕੀ ਬੈਚ ਦੇ ਵਿੱਚ? ਸਾਰੀਆਂ ਕਲਾਸਾਂ ਇੰਗਲਿਸ਼ ਅਤੇ ਪੰਜਾਬੀ ਦੇ ਵਿੱਚ ਮਿਲਣਗੀਆਂ, ਸਾਰੀਆਂ ਕਲਾਸਾਂ ਜ਼ੀਰੋ ਲੈਵਲ ਤੋਂ ਹੋਣਗੀਆਂ ਰਾਜੇ। ਬਾਕੀ ਕੰਟੈਂਟ ਤੁਹਾਨੂੰ ਸਿਰਫ ਉਹੀ ਕਰਵਾਵਾਂਗੇ ਜਿਹੜਾ ਪੇਪਰ ਦੇ ਵਿੱਚ ਆਊਗਾ, ਐਕਸਟਰਾ ਤੁਹਾਨੂੰ ਕੁਛ ਨਹੀਂ ਕਰਵਾਵਾਂਗੇ, ਕਿਉਂਕਿ ਸਭ ਤੋਂ ਜ਼ਿਆਦਾ ਸਿਲੈਕਸ਼ਨ ਕਰਵਾਉਣ ਵਾਲਾ ਚੈਨਲ ਆਪਣਾ ਰਾਜੇ, ਚਾਹੇ ਉਹ ਫਾਇਰਮੈਨ ਦੀ ਭਰਤੀ ਹੈ, ਚਾਹੇ ਪੰਜਾਬ ਪੁਲਿਸ ਦੀ ਹੈ, ਚਾਹੇ ਪਟਵਾਰੀ ਦੀ ਹੈ, ਠੀਕ ਹੈ ਜੀ। ਤੇ ਜਿਹੜੇ ਬੱਚੇ ਰਾਜੇ ਬਿਲਕੁਲ ਵੀ ਫਰੈਸ਼ ਹੈਗੇ, ਤੁਸੀਂ ਇੱਕ ਵਾਰੀ ਆਪਣੀ YouTube ਵਾਲੀਆਂ ਕਲਾਸਾਂ ਜ਼ਰੂਰ ਲਾ ਕੇ ਦੇਖੋ। ਜਿਹੜੇ ਬੱਚਿਆਂ ਨੂੰ ਮੈਥ, ਰੀਜ਼ਨਿੰਗ ਰਾਜੇ, ਜੀਕੇ ਬਿਲਕੁਲ ਵੀ ਨਹੀਂ ਆਉਂਦੀ ਸੀਗੀ, ਉਹਨਾਂ ਦੇ ਵੀ ਬਹੁਤ ਜ਼ਿਆਦਾ ਬੱਚੇ ਰਾਜੇ ਸਿਲੈਕਸ਼ਨ ਲੈ ਚੁੱਕੇ ਆ ਉਹ, ਠੀਕ ਹੈ ਜੀ। ਤੇ ਜਲਦੀ ਜਲਦੀ ਤੁਸੀਂ ਬੈਚ ਜੁਆਇਨ ਕਰ ਸਕਦੇ ਹੋ ਰਾਜੇ। ਆਫਲਾਈਨ ਕਲਾਸਾਂ ਦੇ ਮੁਕਾਬਲੇ ਸਿਰਫ 5% ਫੀਸ ਹੈ ਰਾਜੇ, ਆਲ ਪੰਜਾਬ ਦੇ ਵਿੱਚ ਸਭ ਤੋਂ ਘੱਟ ਰੇਟ ਤੇ। ਆਪਣਾ ਮੋਬਾਈਲ ਨੰਬਰ ਹੈਗਾ। ਆਹ ਰਾਜੇ ਦੇਖੋ, ਆਹ ਭਰਤੀ ਕੱਢੀ ਗਈ ਹੈ। ਟੋਟਲ ਤੁਹਾਨੂੰ ਦੱਸ ਦਿੰਦਾ ਗਾ ਦੁਬਾਰੇ ਫੇਰ, 21,413 ਪੋਸਟਾਂ ਤੇ ਭਰਤੀ ਕੀਤੀ ਜਾ ਰਹੀ ਹੈ ਭਾਈ ਸਾਹਿਬ ਇਹ, ਠੀਕ ਹੈ ਜੀ। ਆਨਲਾਈਨ ਤੁਸੀਂ ਫਾਰਮ ਭਰਨੇ ਹੈਗੇ, ਠੀਕ ਹੈ ਜੀ। 10/2 ਤੋਂ ਤੁਹਾਡੇ ਫਾਰਮ ਆਨਲਾਈਨ ਸਟਾਰਟ ਹੋ ਚੁੱਕੇ ਆ। ਲਾਸਟ ਡੇਟ ਜਿਹੜੀ ਹੈਗੀ ਆ, ਉਹ ਹੈਗੀ ਹੈ 3 ਤਰੀਕ 2025 ਦੀ। ਇਸ ਤੋਂ ਬਾਅਦ ਐਡਿਟ ਕਰਨੀ ਹੈ ਤੁਸੀਂ, ਕੋਈ ਗਲਤ ਤੁਹਾਡੇ ਫਾਰਮ ਦੇ ਵਿੱਚ ਕੋਈ ਮਿਸਟੇਕ ਹੋ ਗਈ, ਉਹਦੇ ਵਾਸਤੇ ਜਿਹੜੀ ਵਿੰਡੋ ਓਪਨ ਹੋਊਗੀ 6 ਤੋਂ ਲੈ ਕੇ 8 ਤਰੀਕ ਦੇ ਵਿੱਚ ਵਿੱਚ ਓਪਨ ਹੋਊਗੀ, ਠੀਕ ਹੈ ਜੀ। ਮੇਨ ਮੇਨ ਚੀਜ਼ਾਂ ਦੱਸੂਗਾ ਰਾਜੇ ਤੁਹਾਡੀਆਂ ਮੈਂ, ਠੀਕ ਹੈ ਜੀ। ਜੋਬ ਪ੍ਰੋਫਾਈਲ ਆਹ ਤੁਸੀਂ ਦੇਖ ਸਕਦੇ ਹੋ, ਇਹ ਜੋ ਮੇਨ ਮੇਨ ਚੀਜ਼ਾਂ ਦੱਸਦਾ ਤੁਹਾਨੂੰ। ਤਿੰਨ ਤਰ੍ਹਾਂ ਦੀਆਂ ਵੈਕੈਂਸੀਆਂ ਰਾਜੇ ਦੇ ਵਿੱਚ। ਪਹਿਲੀ ਵੈਕੈਂਸੀ ਹੈਗੀ ਹੈ ਰਾਜੇ ਬ੍ਰਾਂਚ ਪੋਸਟ ਮਾਸਟਰ ਦੀ, ਠੀਕ ਹੈ ਜੀ, ਇਹ ਵੈਕੈਂਸੀ ਹੈਗੀ। ਦੂਸਰੀ ਵੈਕੈਂਸੀ ਹੈਗੀ ਆ assistant branch manager post master ਦੀ, ਬ੍ਰਾਂਚ ਪੋਸਟ ਮਾਸਟਰ ਦੀ। ਇਸ ਤੋਂ ਬਾਅਦ ਤੀਸਰੀ ਜਿਹੜੀ ਵੈਕੈਂਸੀ ਹੈਗੀ ਹੈ ਰਾਜੇ, ਇਹ ਹੈਗੀ ਆ ਆਪਣੀ ਡਾਕ ਸੇਵਕ ਦੀ, ਠੀਕ ਹੈ ਜੀ, ਇਹ ਤੁਸੀਂ ਦੇਖ ਸਕਦੇ ਹੋ।
ਤੇ ਦੋ ਆਹ ਤੇ ਲਿਖਿਆ ਹੋਇਆ ਜਿਹੜੀ BPM ਹੈ, ਇਹਦੀ ਜਿਹੜੀ ਪੇ ਸਕੇਲ ਹੈ 12 ਤੋਂ ਲੈ ਕੇ 29,000 ਤੱਕ ਹੈ। ਜਿਹੜਾ ABPM ਤੇ ਡਾਕ ਸੇਵਕ ਹੈ, ਇਹਨਾਂ ਦਾ ਪੇ ਸਕੇਲ 10,000 ਤੋਂ ਲੈ ਕੇ 24,470 ਦੇ ਵਿੱਚ ਵਿੱਚ ਹੈਗਾ। ਏਜ ਦੇਖ ਸਕਦੇ ਹੋ, 18 ਸਾਲ ਤੋਂ ਲੈ ਕੇ 40 ਸਾਲ ਤੱਕ ਇਹ 'ਚ ਬੱਚੇ ਅਪਲਾਈ ਕਰ ਸਕਦੇ ਕੈਂਡੀਡੇਟ। ਬਾਕੀ ਕੈਟਾਗਰੀ ਵਾਲਿਆਂ ਨੂੰ ਛੋਟ ਹੈ ਰਾਜੇ। ਕਹਿਣ ਦਾ ਮਤਲਬ ਇਹਦੀ 45 ਸਾਲ ਏਜ ਹੋਊਗੀ, ਇਹਨਾਂ ਦੀ 43 ਸਾਲ ਹੋਊਗੀ। ਪਰਸਨ ਵਿਦ ਡਿਸੇਬਿਲਿਟੀ ਰਾਜੇ, ਇਹਨਾਂ ਦੀ 50 ਸਾਲ ਹੋਊਗੀ। ਆਹ ਤੁਸੀਂ ਐਡ ਕਰ ਲਿਓ 40 ਸਾਲਾਂ ਦੇ ਵਿੱਚ, ਜਿਨ੍ਹਾਂ ਕੋਲੇ ਆਹ ਚੀਜ਼ਾਂ ਹੈਗੀਆਂ ਹੈਗੀਆਂ। ਐਜੂਕੇਸ਼ਨ ਕੁਆਲੀਫਿਕੇਸ਼ਨ ਕੀ ਹੈ ਰਾਜੇ? ਐਜੂਕੇਸ਼ਨ ਕੁਆਲੀਫਿਕੇਸ਼ਨ ਇਹ ਕਿ ਤੁਹਾਡੇ ਕੋਲ ਸੀਨੀਅਰ ਸੈਕੰਡਰੀ ਪਾਸ ਹੋਣੇ ਚਾਹੀਦੇ ਹੋ। ਜਿਹੜਾ ਤੁਹਾਡਾ 10ਵੀਂ ਦਾ ਸਰਟੀਫਿਕੇਟ ਆ ਰਾਜੇ, ਉਹਦੇ ਵਿੱਚ ਤੁਸੀਂ ਇੰਗਲਿਸ਼ ਅਤੇ ਮੈਥ ਦੇ ਵਿੱਚੋਂ ਪਾਸ ਹੋਣੇ ਚਾਹੀਦੇ ਹੋ। ਜੇਕਰ ਤੁਸੀਂ ਇੰਗਲਿਸ਼ ਤੇ ਮੈਥ ਦੇ ਵਿੱਚੋਂ ਪਾਸ ਹੋਵੋਗੇ, ਫਿਰ ਹੀ ਤੁਸੀਂ ਇਹਦੇ 'ਚੋਂ ਅਪਲਾਈ ਕਰ ਸਕਦੇ ਹੋ, ਨਹੀਂ ਤੁਸੀਂ ਅਪਲਾਈ ਨਹੀਂ ਕਰ ਸਕਦੇ। ਦੂਸਰੀ ਗੱਲ, 10ਵੀਂ ਦੇ ਵਿੱਚ ਰਾਜੇ ਤੁਹਾਡੇ ਕੋਲੇ ਆਪਦੇ, ਜਿਵੇਂ ਪੰਜਾਬ ਵਾਲਿਆਂ ਕੋਲੇ ਪੰਜਾਬੀ ਲੈਂਗੁਏਜ ਹੋਣੀ ਲਾਜ਼ਮੀ ਹੈ, ਠੀਕ ਹੈ ਜੀ, ਇਹ ਗੱਲ ਯਾਦ ਰੱਖਣੀ ਹੈ। ਬਾਕੀ ਤੁਹਾਨੂੰ ਰਾਜੇ ਕੰਪਿਊਟਰ ਦੀ ਨੌਲੇਜ, ਸਾਈਕਲ ਚਲਾਉਣਾ ਆਉਣਾ ਚਾਹੀਦਾ ਹੈਗਾ, ਠੀਕ ਹੈ ਜੀ। ਬਾਕੀ ਤੁਹਾਨੂੰ ਆਮ ਜੀਵਨ ਬਾਰੇ ਪਤਾ ਹੋਣਾ ਚਾਹੀਦਾ। ਰਿਜ਼ਰਵੇਸ਼ਨ ਬਾਰੇ ਗੱਲ ਕਰ ਚੁੱਕੇ ਹਾਂ ਆਪਾਂ। ਫਾਰਮ ਅਪਲਾਈ ਕਿਵੇਂ ਕਰਨਾ ਰਾਜੇ? ਅਪਲਾਈ ਕਰਨ ਵਾਸਤੇ ਤੁਸੀਂ ਇੰਡੀਆ ਪੋਸਟਲ ਆਨਲਾਈਨ ਗਵਰਨਮੈਂਟ ਇਹ ਵੈਬਸਾਈਟ ਤੇ ਜਾ ਕੇ ਤੁਸੀਂ ਭਰ ਸਕਦੇ ਹੋ ਫਾਰਮ ਆਪਦਾ। ਕੋਈ ਵੀ ਰਾਜੇ ਇਹਦੇ ਵਿੱਚ ਲਿਖਤੀ ਟੈਸਟ ਨਹੀਂ ਹੈਗਾ। ਤੁਹਾਡੀ ਮੈਰਿਟ ਜਿਹੜੀ ਬਣਨੀ ਆ, ਉਹ ਬਣਨੀ ਹੈ ਗ੍ਰੇਡ ਪੁਆਇੰਟ ਤੇ, ਠੀਕ ਹੈ ਜੀ। ਗ੍ਰੇਡ ਪੁਆਇੰਟ ਤੇ ਤੁਹਾਡੀ ਮੈਰਿਟ ਬਣੂਗੀ, ਠੀਕ ਹੈ ਜੀ। ਜਿਨ੍ਹਾਂ ਬੱਚਿਆਂ ਕੋਲ ਗ੍ਰੇਡ ਨਹੀਂ ਹੈਗੀ, ਇੱਕ ਵਾਰ ਤੁਸੀਂ ਪਰਸੈਂਟ ਦੇ ਤੌਰ ਤੇ ਅਪਲਾਈ ਕਰ ਦਿਓ, ਜਿਵੇਂ ਤੁਹਾਡੇ ਪਰਸੈਂਟ। ਜਦੋਂ ਤੁਸੀਂ ਫਾਰਮ ਭਰੋਗੇ ਸੋਹਣਿਓ, ਠੀਕ ਹੈ ਜੀ, ਤੁਹਾਡੇ ਕੋਲੇ ਮੋਬਾਈਲ ਹੋਣਾ ਲਾਜ਼ਮੀ, OTP ਆਊਗਾ, ਈਮੇਲ ID, ਉਹ 'ਤੇ ਵੀ OTP ਆਊਗਾ, ਆਧਾਰ ਕਾਰਡ ਨੰਬਰ ਤੁਹਾਡਾ ਹੋਣਾ ਚਾਹੀਦਾ ਮੋਬਾਈਲ ਨਾਲ ਅਟੈਚ, 10ਵੀਂ ਦਾ ਸਰਟੀਫਿਕੇਟ ਹੋਣਾ ਲਾਜ਼ਮੀ ਹੈ ਤੁਹਾਡੇ ਕੋਲੇ, ਠੀਕ ਹੈ ਜੀ। ਤੁਹਾਡੀ ਸਕੈਨ ਫੋਟੋ, ਸਕੈਨ ਸਿਗਨੇਚਰ, ਜਿਹੜੀ ਫੋਟੋ ਤੁਹਾਡੀ 50 KB ਤੋਂ ਘੱਟ ਹੋਣੀ ਚਾਹੀਦੀ, ਜਿਹੜੇ ਸਾਈਨ ਉਹ 20 KB ਤੋਂ ਘੱਟ ਹੋਣੇ ਚਾਹੀਦੇ ਆ। ਫੀਸ ਰਾਜੇ ਜਿਹੜੀ ਹੈਗੀ ਹੈਗੀ, ਇਹ ਫੀਸ 100 ਰੁਪਏ ਹੈਗੀ, ਠੀਕ ਹੈ ਜੀ। ਐਪਲੀਕੈਂਟ ਪਰ ਜਿਨ੍ਹਾਂ ਦੀ ਫੀਸ ਹੈਗੀ ਇਹ ਭਰ ਸਕਦੇ ਆ, ਠੀਕ ਹੈ ਜੀ। ਆਹ ਰਾਜੇ ਦੇਖ ਸਕਦੇ ਹੋ, ਆਪਣਾ ਹੈਗਾ ਕੋਟਾ ਥੱਲੇ ਪਿਆ, ਆਹ ਪਿਆ ਪੰਜਾਬ 17 ਨੰਬਰ ਤੇ, ਠੀਕ ਹੈ ਜੀ। ਪੰਜਾਬੀ, ਹਿੰਦੀ, ਇੰਗਲਿਸ਼, ਇਹਨਾਂ ਦੀ ਤੁਹਾਨੂੰ ਜੇ ਤੁਸੀਂ ਪੰਜਾਬ ਦੇ ਵਿੱਚ ਆ, ਤੁਹਾਨੂੰ ਪੰਜਾਬੀ ਲਾਜ਼ਮੀ ਹੈ, ਜੇ ਤੁਸੀਂ ਚੰਡੀਗੜ੍ਹ ਦੇ ਵਿੱਚ ਤਾਂ ਹਿੰਦੀ ਤੇ ਇੰਗਲਿਸ਼ ਵੀ ਚੱਲ ਜੂਗੀ, ਠੀਕ ਹੈ ਰਾਜੇ। ਬਾਕੀ ਜਿਹੜੀ ਕੋਈ ਹੋਰ ਡਿਟੇਲ ਗੱਲ ਕਰਨੀ ਹੋਈ, ਤੁਹਾਨੂੰ ਮੈਂ ਵੀਡੀਓ ਦੇ ਵਿੱਚ ਅੱਗੇ ਹੋਰ ਵੀਡੀਓ ਬਣਾ ਕੇ ਦੱਸ ਦੂੰਗਾ। ਫਿਲਹਾਲ ਜਿਹੜਾ ਨੋਟੀਫਿਕੇਸ਼ਨ ਹੈ, ਉਹਦੇ ਵਿੱਚ ਇੰਨੀ ਕੁ ਅਪਡੇਟ ਹੀ ਹੈ, ਠੀਕ ਹੈ ਜੀ। ਲਾਸਟ ਡੇਟ ਦੱਸਤੀ, ਫਾਰਮ ਅਪਲਾਈ ਕਰ ਸਕਦੇ ਹੋ, 100 ਰੁਪਿਆ ਫੀਸ ਹੈ, ਏਜ ਦੱਸਤੀ, ਕੁਆਲੀਫਿਕੇਸ਼ਨ ਦੱਸਤੀ, ਠੀਕ ਹੈ ਜੀ। ਕੋਈ ਲਿਖਤੀ ਪੇਪਰ ਨਹੀਂ ਹੈਗਾ, ਮੈਰਿਟ ਦੇ ਆਧਾਰ ਤੇ ਤੁਹਾਡੀ ਭਰਤੀ ਕਰੀ ਜਾਣੀ ਹੈ। 21,400 ਵੈਕੈਂਸੀਆਂ ਹੈਗੀਆਂ। ਧੰਨਵਾਦ।